Hanji ਮਿਤਰੋ, ਕੀ ਹਾਲ ਚਾਲ ਆ ਬਾਈ? ਜਾਨਵਰ ਘਰ ਪਰਿਵਾਰ ਕਿੱਦਾਂ ਬਾਈ ਭਰਾਵਾਂ ਦੇ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ, ਤੇ ਅੱਜ ਆਪਾਂ ਆਏ ਆ ਪਿੰਡ ਹੀ ਇੱਕ ਆਪਣੇ ਹੋਰ ਇੱਕ ਲੁਕਿਆ ਹੋਇਆ ਖਿਡਾਰੀ ਵਿਖਾ ਰਹੇ ਆ, ਜਿਹੜਾ ਕਾਕਾ ਰੋਗੀ ਵੱਜਦਾ ਸਾਡੇ ਭਾ ਦਾ ਤਾਂ ਇਹ, ਤੇ ਬੋਹੜ ਭਾਂਗਰ ਬਾਈ। ਤੇ ਇਹਦੇ ਕੋਲੇ ਨਵੇਂ ਨਵੇਂ ਜਾਨਵਰ ਆ ਤੇ ਆਪਾਂ ਸਾਰੇ ਵਿਖਾਉਣੇ ਆ ਅੱਜ ਬਾਈ। ਜਿਵੇਂ ਆਹ ਬੈਠਾ ਤੇ ਇਹ ਨੇੜੇ ਕਰਕੇ ਸ਼ੌਂਕ ਵਿਖਾਵਾਂਗੇ ਤੁਹਾਨੂੰ। ਤੇ ਮਿਲਾਉਣੇ ਆ ਖਿਡਾਰੀ ਨਾਲ ਵੀ ਤੁਹਾਨੂੰ। ਖਿਡਾਰੀ ਕਿੱਧਰ ਗਿਆ ਏ? ਉਹ ਫਿਰਦਾ ਬਈ ਖਿਡਾਰੀ। ਇਹ ਜੜੀ ਬੂਟੀ ਦਿੰਦਾ ਬਾਈ ਬਿਮਾਰ ਕਬੂਤਰ ਨੂੰ। ਇੱਕ ਉਹ ਆ ਗਿਆ ਇੱਧਰ ਬਾਈ।
ਲੱਗੇ ਕਬੂਤਰ ਹਾਰ ਗਿਆ ਨਾ ਇਹ ਵੈਸੇ ਦੱਸ।
ਬਾਈ ਆਪਾਂ ਪਹੁੰਚ ਗਏ ਆ ਪਿੰਡ ਭਾਂਗਰ 'ਚ ਹੀ, ਬੋਹੜ ਭਾਂਗਰ ਕੋਲੇ, ਤੇ ਅੱਜ ਬਾਈ ਦੇ ਕਬੂਤਰ ਵਿਖਾਉਣੇ ਆ। ਆਹ ਖੜਾ ਬਾਈ। ਨਹੀਂ ਬਾਈ, ਕਿਹੜਾ ਉਸਤਾਦ ਆ ਤੇਰਾ?
ਸਾਈਂ ਪੱਖੀ ਵਾਲਾ।
ਸਾਈਂ ਪੱਖੀ ਵਾਲਾ ਉਸਤਾਦ ਆ ਬਾਈ ਮੁੰਡੇ ਦਾ। ਤੇ ਮੁੰਡੇ ਕੋਲੇ ਵਿਖਾਉਣੇ ਆ ਕਬੂਤਰ। ਬਾਕੀ ਭਰਾਵਾਂ ਨਾਲ ਸਾਰਿਆਂ ਨਾਲ ਪਿਆਰ ਹੈਗਾ ਇਹਦਾ, ਜਿਵੇਂ ਬਾਈ ਰਮਣਾ ਭੰਬਾ ਲੰਡਾ ਹਨਾ, ਤੇ ਉਹਦੇ ਨਾਲ ਵੀ ਹੈਗੀ ਆਉਣੀ ਜਾਣੀ ਬਾਈ ਦੀ।
ਹਾਂਜੀ,
ਤੇ ਅੱਜ ਵਿਖਾਉਣੇ ਆ ਬਾਈ ਬੋਹੜ ਭਾਂਗਰ ਦੇ ਕਬੂਤਰ, ਤੇ ਕਿਹੜੀਆਂ ਕਿਹੜੀਆਂ ਨਸਲਾਂ ਸਾਰੇ ਚੈੱਕ ਕਰਾਉਣੇ ਆ ਬਾਈ। ਆਜੋ ਕੱਢਦੇ ਇੱਕ ਵਾਰੀ।
ਨੇੜੇ ਹੋਵੋ ਦੋਵੇਂ ਮਾੜਾ ਜਿਹਾ, ਫਿਰ ਕਬੂਤਰ ਵੀ ਆਉਣਗੇ ਨਾ।
ਨਾ ਨਾ ਕਰੀ। ਆਹ ਦੱਸ ਬਾਈ ਬੋਹੜ ਭਾਂਗੜ।
ਸਾਈਂ ਵਾਲੇ ਚ ਵੀ ਪੱਠੀ ਉਹਨਾਂ ਦੀ।
ਇਹ ਸਾਈਂ ਵਾਲਿਆਂ ਚੋਂ ਬਾਈ ਪੱਠੀ ਆ ਇਹ। ਤੇ ਅੱਖ ਜ਼ੂਮ ਕਰਕੇ ਵਿਖਾ ਦੀ। ਕੀ ਹਿਸਟਰੀ ਕੀ, ਛੱਡੇ ਛੁੱਡੇ ਕਿ ਛੱਡਣ ਵਾਲੇ ਆ ਇਹ?
ਇਹ ਲਾਉਣ ਵਾਲੇ ਬਈ, ਇੱਕ ਹੀ ਇੱਕ ਚੜਾਈ।
ਆਹ ਪੱਠੀ ਡਾਊਨ ਵਾਲੀ ਆ ਬਾਈ।
ਹਾਂਜੀ, ਸਾਈਂ ਵਾਲੇ ਚ ਇੱਕ ਹੀ ਲੈਂਦੇ ਸੀ। ਆਹ ਵੀ ਇਹਦੀ ਮਾਂ ਹੈ।
ਆ ਇਸੇ ਪੱਠੀ ਦੀ ਮਾਂ ਬਾਈ, ਇਹ ਵੀ ਵਿਖਾ ਦੇ ਜ਼ੂਮ ਕਰਕੇ।
ਸਾਈਂ ਦਾ ਬਾਹਲੇ ਡਾਵੇ ਆ।
ਬਹੁਤ ਡਾਵੇ ਕਬੂਤਰ ਆ ਬਾਈ, ਬਾਪੂ ਸਾਈਂ ਪੱਖੀ।
ਘਰ ਦਾ ਵਿੱਚ।
ਬਸ ਛੱਡੀ ਮਿੰਟ ਦੋ ਲੱਗਣੇ।
ਬਾਂਹ ਜੀ ਝਾੜ ਖਾਂ, ਹਾਂ, ਬਾਂਹ ਜੀ ਝਾੜ ਚੰਗੀ ਤਰ੍ਹਾਂ।
ਆਹਾ।
ਹਾਂ।
ਉੱਥੇ ਖੜੇ ਕਰ ਜਾਂਦੇ। ਆਹ ਕਿਹੜਿਆਂ ਚੋਂ ਬਾਈ ਬੋਹੜ?
ਇਹ ਬਾਈ ਸਾਈਂ ਵਾਲੇ ਚ ਹੀ।
ਇਹ ਵੀ ਸਾਈਂ ਵਾਲਿਆਂ ਚੋਂ ਹੀ ਆ?
ਹਾਂਜੀ ਹਾਂਜੀ।
ਇਹ ਪੱਠੀ ਆ ਕਿ ਵੱਡੀ?
ਪੱਠੀ ਹੈ, ਪੱਠੀ।
ਆਹ ਵੀ ਪੱਠੀ ਆ ਬਈ, ਬਾਪੂ ਸਾਈਂ ਪੱਖੀ ਵਾਲਿਆਂ ਚੋਂ, ਸ਼ਾਹ ਅੱਖੀ। ਆਹਾ ਬਾਈ।
ਇਹ ਪੱਕੇ ਨਹੀਂ ਜਿੱਤੇ ਸੀ ਆਪਣੇ, ਜੱਸੀ ਨੇ ਛੱਡੀ ਸੀ।
ਛੱਡ ਦੇ। ਪੱਕਿਓਂ ਜਿੱਤੇ ਸੀਗੇ?
ਹਾਂ, ਜਿੱਤੇ ਸੀ, ਉਹਨਾਂ ਦੀ ਪੱਠੀ ਹੈ।
ਉਹਨਾਂ ਦੀ ਪੱਠੀ ਆ?
ਹਾਂ, ਉਹਨਾਂ ਦੀ ਪੱਠੀ ਹੈ।
ਆ ਪੱਕਿਓਂ ਬਾਈ ਜੱਸੀ ਭਾਂਗਰ ਦੇ ਜਿਹੜੇ ਫਰਿੱਜ ਜਿੱਤਿਆ ਸੀ ਇੱਕ, ਉਹਦੀ ਗਾਂ ਪੱਠੀ ਆ ਇਹ ਬਾਈ।
ਹਾਂ,
ਕਰੋ ਚੈੱਕ ਬਾਈ ਸ਼ਾਹ ਅੱਖੇ। ਉਹੀ ਨਾ ਦੂਰੀ ਦੂਰੀ ਉਹ ਖੁੱਡੇ ਛੱਡੀ ਜਾਣੇ ਸੀ ਆਪਾਂ ਨਾ ਇਹ।
ਖੁੱਡੇ ਛੱਡਣੇ ਸੀ, ਗਲਤ ਕੀਤਾ ਕੰਮ।
ਹਾਂ, ਖੁੱਡੇ ਛੱਡ ਦਿਆ ਕਰਾਂਗੇ ਹੁਣ।
ਖੁੱਡੇ ਛੱਡ ਦਿਆ ਕਰਾਂਗੇ।
ਆਹ ਕਿਹੜਿਆਂ ਚੋਂ ਬਾਈ ਬੋਹੜ?
ਇਹ ਵੀ ਸਾਈਂ ਕਿਉਂ ਜੀ?
ਇਹ ਵੀ ਸਾਈਂ ਵਾਲਿਆਂ ਚੋਂ ਹੀ ਆ ਬਾਈ।
ਪੱਲੇ ਚੈੱਕ ਕਰਾ ਮਾੜੇ। ਕਾਲਾ ਟੂਸਾ ਕੀਤਾ ਹੀ ਹਨਾ।
ਹਾਂ।
ਕਾਂ ਤਾਂ ਨਾ।
ਹਰ ਇਹ ਬਈ ਰਮਣੇ ਕਿਉਂ ਜੀ ਹੈ ਕੀ?
ਇਹਦੀ ਕੀ ਹਿਸਟਰੀ ਆ ਬਈ? ਇਹ ਰਮਣਾ ਭੰਬਲ ਲੰਡਾ ਆ ਬਈ, ਰਮਣੇ ਵਾਲਿਆਂ ਚੋਂ ਸ਼ਾਹ ਅੱਖਾ।
ਹਾਂਜੀ ਹਾਂਜੀ।
ਸ਼ਾਹ ਅੱਖਾਂ ਦਾ ਤੂੰ ਵੀ ਬੜਾ ਫੈਨ ਲੱਗਦਾ ਬੋਰਡ।
ਹਾਂਜੀ ਹਾਂਜੀ, ਸ਼ਾਹ ਕੇ ਬਾਹਲੇ ਉਡਾਵੇ ਬਈ।
ਬਾਹਲੇ ਡਾਵੇ ਆ ਬਾਈ।
ਹਾਂਜੀ, ਉਧਰ ਹੀ ਛੱਡ ਦੇ।
ਹਾਂ ਹਾਂ ਹਾਂ।
ਅੱਛਾ, ਉਹ ਜਿਹਦਾ ਬਠਿੰਡਾ ਵਾਲਾ ਗਰੀਬ ਗਿੱਲ ਪੱਤੀ ਵਾਲਾ, ਉੱਥੋਂ ਲਿਆਂਦੇ ਆਪਾਂ।
ਇਹ ਬਠਿੰਡਿਓਂ ਲਿਆਂਦੇ ਆ?
ਹਾਂਜੀ, ਗਿੱਲ ਪੱਤੀ ਤੋਂ।
ਗਿੱਲ ਪੱਤੀ ਤੋਂ ਬਈ, ਬਠਿੰਡਿਓਂ। ਕੀਤਾ ਓਕੇ। ਅੱਖ ਚੈੱਕ ਕਰਾ, ਪੱਲੇ ਵੀ ਚੈੱਕ ਕਰਾ ਦੇ। ਐਤਕੀ ਫਿਰ ਤਿਆਰੀ ਹੈ ਪੂਰੀ
ਪੂਰੀ ਤਿਆਰੀ ਬਈ।
ਬੋਰਡਾਂ ਦਾ ਬਈ, ਪੂਰੀ ਤਿਆਰੀ ਹੈ ਐਤਕੀ। ਚੱਬੜ ਕਿਵੇਂ ਆ?
ਚਲੋ ਜੀ, ਠੀਕ ਹੈ। ਬਾਹਲੇ ਉਡਾਵੇ ਬਈ, ਬਾਹਲੇ।
ਕੱਟਣੇ ਬਾਲੇ ਡਾਵੇ ਆ ਬਈ, ਪਤਾ ਨਹੀਂ ਸਾਡੇ ਨਾਲ ਨਿਕਲ ਜਾਣ ਕਿ ਨਹੀਂ।
ਹਾਂਜੀ, ਉਧਰ ਹੀ ਛੱਡ ਦੇ ਬਈ।
ਕੁਛ ਤਾਂ ਹੋਊਗਾ ਹੀ ਫਿਰ।
ਉਧਰ ਹੀ ਲੱਗੇ ਆ ਬੋੜੇ।
ਹਾਂ, ਇਹ ਉਧਰ ਹੀ ਲੱਗੇ ਬਈ, ਜੱਸੀ ਦੇ ਘਰੇ ਲਾਏ ਹੈਗੇ। ਇਹ ਇਹ ਰਮਣੇ ਵਾਲੇ ਉੱਥੇ ਛੱਡੀ ਸੀ ਨਾ ਆਪਾਂ।
ਇਹਦੀ ਕੀ ਹਿਸਟਰੀ ਆ ਬਈ? ਇਹ ਰਮਣੇ ਵਾਲਿਆਂ ਚੋਂ ਹਸਤੀ ਵਾਲੇ, ਹਸਤੀ
ਹਾਂਜੀ ਹਾਂਜੀ, ਹਾਂ, ਹਸਤੀ ਹਸਤੀ ਵਾਲੀ ਛੱਡੀ।
ਆ ਬਈ, ਹਸਤੀ ਵਾਲਿਆਂ ਜਿੱਤੀ ਆ ਕਬੂਤਰੀ ਸ਼ਾਹ ਅੱਖੀ।
ਰਮਣੇ।
ਟਾਈਮ ਕੀਤਾ ਹੀ ਹਨਾ?
ਹਾਂ, ਟਾਈਮ ਕਰ ਗਈ।
ਟਾਈਮ ਕੀਤਾ ਬਾਈ ਕਬੂਤਰੀ ਨੇ ਇਹਨੇ।
7 ਤੋਂ 7।
7-7 ਦਾ ਟਾਈਮ ਕੀਤਾ ਬਾਈ, ਬਹੁਤ ਚੰਗੀ ਉੱਡੀ ਕਬੂਤਰੀ। ਇਹ ਤਾਂ ਪਿਚਕਾਰੀ ਮਾਰਨ ਵਾਲੀ ਆ।
ਨਹੀਂ, ਉੱਥੇ ਛੱਡ ਛੱਡ।
ਐਵੇਂ
ਹਾਂਜੀ
ਹੂੰ।
ਸਾਡੇ ਵਾਲੀ ਹੈ ਕਿ ਪਿਚਕਾਰੀ ਮਾਰੂਗੀ? ਝੋਲੀ ਜਿਹੀ ਭਰੀ ਬੈਠੀ ਆ।
ਹਾਂ, ਅੱਜ ਛੱਡ ਗਈ ਮੈਂ ਉਧਰ। ਉਦੋਂ ਝੋਨੇ ਵੇਲੇ ਦਾ ਲੱਗ ਗਿਆ, ਉਹਦਾ ਲਾਉਣ ਵੇਲੇ ਦਾ। ਆਹ ਵੀ ਸਾਈਂ ਕਹਿਣੀ ਜੀ ਬਈ।
ਆ ਵੀ ਸਾਈਂ ਵਾਲਿਆਂ ਚੋਂ ਹੀ ਆ ਬਈ, ਵੱਡੀ ਕਬੂਤਰੀ ਆ ਬਈ, ਸ਼ਾਹ ਅੱਖੀ।
ਹਾਂਜੀ, ਵੱਡੀ ਕਬੂਤਰੀ ਹੈ।
ਵਾਹ ਜੀ ਵਾਹ, ਆਹ ਵਾਕਈ ਯਾਰ ਬਹੁਤ ਸੁਨੱਖੀ ਕਬੂਤਰੀ ਆ।
ਸਾਈਂ ਵਾਲੇ ਬਾਲੇ ਬਈ ਆਪਣੇ ਕੋਲੇ।
ਸਾਈਂ ਵਾਲੇ ਬਾਹਲੇ ਆ ਬਈ, ਵੇਖ ਕਿੱਡੀ ਲੰਮੀ ਕਬੂਤਰੀ ਆ ਇਹ।
ਹਾਂਜੀ ਹਾਂਜੀ।
ਹਾਂ ਬਈ, ਓਕੇ ਆ।
ਹਾਂਜੀ।
ਇਹਦੀ ਕੀ ਹਿਸਟਰੀ? ਵੱਡੀ ਆ ਇਹ?
ਹਾਂ, ਵੱਡੀ ਕਬੂਤਰੀ ਹੈ ਬਈ।
ਵੱਡੀ ਕਬੂਤਰੀ ਆ ਬਈ, ਬੱਚਿਆਂ ਵਾਲੀ ਆ ਇਹ।
ਆਹ ਵੀ ਛੱਡ ਦਿੱਤਾ। ਮੇਰੀ ਗੱਲ ਨੂੰ ਵਿਖਾਈ ਜਾਈਏ।
ਇਹ ਵੀ ਛੱਡੂ ਸੀ।
ਰੱਤਾ ਦਿਖਾ ਦੇ ਪਹਿਲਾਂ। ਦੋਵੇਂ ਦੋਵੇਂ ਹੱਥੀਂ ਫੜ ਲਓ। ਹਾਂ, ਸਹੀ ਹੈ।
ਉਰੇ ਕਰ ਇਹਨੂੰ ਬੜਾ। ਇਹਦੀ ਹਿਸਟਰੀ ਦੱਸ ਬਾਈ ਕੀ ਆ?
ਆ ਪੱਖਿਆਂ ਤੋਂ ਜਿੱਤੀ, ਭਾਗ ਥੋੜੀ ਜਿੱਤੀ ਸੀ।
ਆਹ ਭਾਗ ਥਲਿਓਂ ਜਿੱਤੀ ਸੀ ਬਾਈ ਕਬੂਤਰੀ।
ਹਾਂਜੀ।
ਟਾਈਮ ਕੀਤੇ ਆ?
ਹਾਂਜੀ, ਟਾਈਮ ਕੀਤਾ।
ਹਾਂ, ਟਾਈਮ ਕੀਤਾ ਸੀ 7-7 ਦਾ ਬਾਈ।
ਹਾਂਜੀ।
ਪੱਲੇ ਚੈੱਕ ਕਰਾ ਇਹਦੇ। ਆ ਬਾਈ।
ਇਹ ਵੀ ਖੱਟੀਆਂ ਦੀ ਆਪਣੀ ਹੈ ਜੀ, ਘਰ ਦੀ ਹੈ।
ਘਰ ਦੀ ਪੱਠੀ ਆ ਇਹ ਬਾਈ, ਛੱਡਣ ਵਾਲੀ ਐਤਕੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਛੱਡਣ ਵਾਲੀ।
ਆਹ ਛੱਡਣ ਵਾਲੀ ਐ ਐਤਕੀ ਬਾਈ।
ਹੂੰ।
ਇਹਦੇ ਵੀ ਕਰਾ ਪੱਲੇ ਚੈੱਕ, ਹੈਗਾ ਕੁੱਖ ਨਹੀਂ?
ਸਾਰਾ ਕੁਝ ਪੱਲੇ ਹੀ ਆ ਇਹ ਤਾਂ।
ਨਹੀਂ, ਸਹੀ ਆ। ਅੱਖਾਂ ਖੋਲੋ ਨਾ।
ਓਕੇ। ਹੂੰ।
ਲੈ ਠੀਕ। ਆਪਾਂ ਮਰੇ ਵੀ ਅੱਜ ਤੇਰੇ ਉਹ ਜਿਉਂਦੇ ਕਰ ਜਾਣੇ ਆ, ਠੀਕ ਆ ਨਾ? ਇੱਕ ਹੋਰ ਫੜ ਲਾ।
ਇੱਕ ਵਲੌਗ ਆਪਣਾ ਵੀ ਆਪਾਂ ਬਣਾ ਕੇ ਪਾ ਦਈਏ ਯਾਰ।
ਕੁੱਕੜਾਂ ਦਾ।
ਕਬੂਤਰਾਂ ਦਾ ਤੇ ਕੁੱਕੜਾਂ ਦਾ ਦੋਵੇਂ ਕਾਸੇ ਦਾ ਹੀ।
ਇਹਦੀ ਕੀ ਹਿਸਟਰੀ ਆ ਬਾਈ?
ਚੱਲਦੀ ਉਹਦੇ ਤਾਂ ਬਸ।
ਚੱਲੀ ਜਾਂਦੀ ਚੱਲ।
ਆਹ ਕਿਹੜੇ ਕਬੂਤਰਾਂ ਚੋਂ ਆ ਬਾਈ?
ਇਹ ਬਈ ਸਾਈਂ ਗਾਣੇ ਚ ਹੀ ਆ।
ਇਹ ਵੀ ਸਾਈਂ ਵਾਲਿਆਂ ਚੋਂ ਹੀ ਆ।
ਹਾਂਜੀ ਹਾਂਜੀ।
ਚਿੱਟੀਆਂ ਟੀਰ ਪੈਂਦਾ ਬਾਈ।
ਹਾਂ, ਠੀਕ ਹੈ ਬਈ।
ਤੇ ਐਤਕੀ ਛੱਡਣ ਵਾਲੀ ਆ ਇਹ?
ਹਾਂ, ਛੱਡਣ ਵਾਲੀ ਬਈ ਇਹ।
ਛੱਡਣ ਵਾਲੀ ਪੱਠੀ ਆ ਬਾਈ, ਬਾਪੂ ਸਾਈਂ ਵਾਲਿਆਂ ਚੋਂ ਆ।
ਹਾਂਜੀ ਹਾਂਜੀ।
ਤੇ ਨੇੜੇ ਆ ਕੇ ਚੈੱਕ ਕਰਾ, ਅੱਖ ਚੈੱਕ ਕਰਾ ਦੀ ਮਾੜੀ ਜੀ।
ਬੈਟਰੀ।
ਕੋਈ ਨਹੀਂ।
ਐਨ ਪੂਰੀ ਚੰਦਰੀ ਵਾਟ ਦਾ ਝਾਫਾ ਕਹਿੰਦੇ।
ਇਹ ਅੱਜ ਅਸੀਂ ਲੈ ਜਾਣੀ ਆ ਬਾਈ। ਇੱਧਰਲੀ ਵੀ ਅੱਖ ਚੈੱਕ ਕਰਾ ਦੇ।
ਦੋਵੇਂ ਅੱਖਾਂ 'ਚ ਨਾ।
ਹੂੰ।
ਇਹ 'ਚ ਘੱਟ ਆ।
ਆਹ ਪੱਕੇ ਜਿੱਤੇ ਸੀ ਬਈ ਆ।
ਹੈਂ?